ਮੇਰੇ ਚਿਹਰੇ ਤੋਂ ਤੁਸੀਂ ਮੇਰੇ ਖੁਸ਼ੀ ਦਾ ਅੰਦਾਜ਼ਾ ਲਾ ਸਕਦੇ ਆ ਕਿ ਅੱਜ ਮੈਂ ਇੰਨੀ ਖੁਸ਼ ਕਿਉਂ ਹੈਗੀ ਆ। ਇਹਦੇ ਦੋ ਰੀਜ਼ਨ ਆ। ਇੱਕ ਰੀਜ਼ਨ ਤੇ ਹੈਗਾ ਆ ਕਿ ਮੈਂ ਸੂਟ ਬਾਏ ਕਰਕੇ ਲੈ ਕੇ ਆਈ ਆ, ਫੇਰ ਇੱਕ ਸੂਟ ਖਰੀਦੇ ਆ ਆਪਣੀਆਂ ਸਹੇਲੀਆਂ ਭੈਣਾਂ ਵਾਸਤੇ, ਜਿਨ੍ਹਾਂ ਨੇ ਮੇਰਾ ਸੂਟ ਦੇਖ ਕੇ ਮੈਨੂੰ ਕਮੈਂਟ ਕੀਤੇ ਸੀ, ਮੈਸੇਜ ਆਏ ਸੀਗੇ, ਸਾਡੇ ਵਾਸਤੇ ਵੀ ਸੂਟ ਖਰੀਦ ਲਿਓ ਤੇ ਸਾਡੇ ਤੱਕ ਪਹੁੰਚਦੇ ਕਰ ਦਿਓ। ਤੇ ਦੂਜੀ ਵੱਡੀ ਖੁਸ਼ੀ ਇਸ ਗੱਲ ਦੀ ਆ ਕਿ ਉੱਥੇ ਮਾਰਕੀਟ ਦੇ ਵਿੱਚ ਮੈਨੂੰ ਬੀਬੀਆਂ ਭੈਣਾਂ ਮਿਲੀਆਂ ਜਿਹੜੀਆਂ ਮੇਰੀਆਂ ਵੀਡੀਓ ਦੇਖਦੀਆਂ ਤੇ ਮੇਰੀ ਵੀਡੀਓ ਦੇਖ ਕੇ ਉਹ ਵੀ ਸੂਟ ਖਰੀਦਣ ਆਈਆਂ, ਤੇ ਸੂਟ ਸਾਰਿਆਂ ਨੇ ਮਤਲਬ ਮਿੰਟੋ ਮਿੰਟ ਲੈ ਲੈ ਕੇ ਉਹਨਾਂ ਦੇ ਥਾਨ ਸਾਰੇ ਖਤਮ ਹੋ ਗਏ, ਫਿਨਿਸ਼ ਹੋ ਗਏ ਸੀਗੇ ਸੂਟ। ਫਿਰ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜੇ ਕੋਈ ਹੋਰ ਸੂਟ ਖਰੀਦਣਾ ਚਾਹਵੇ ਵੀ ਅੱਜ ਤੋਂ ਬਾਅਦ ਜੇ ਨੈਕਸਟ ਟਿਊਜ਼ਡੇ ਨੂੰ ਮਾਰਕੀਟ ਲੱਗੂਗੀ ਵੀ ਸਾਨੂੰ ਮਿਲ ਜਾਣਗੇ? ਉਹ ਕਹਿੰਦੇ ਨਹੀਂ ਜੀ, ਫਿਨਿਸ਼ ਹੋ ਗਏ ਆ, ਕਿਉਂਕਿ ਸੀਜ਼ਨ ਖਤਮ ਹੋ ਗਿਆ ਆ, ਹੁਣ ਗਰਮੀਆਂ ਵਾਲੇ ਸੂਟ ਆਉਣੇ ਸ਼ੁਰੂ ਹੋ ਜਾਣੇ ਆ। ਜਿੱਦਾਂ ਜਿੱਦਾਂ ਸੀਜ਼ਨ ਚੇਂਜ ਹੋਊਗਾ, ਮਤਲਬ ਵੈਦਰ ਚੇਂਜ ਹੁੰਦਾ, ਉਦਾਂ ਦਾ ਸੂਟ ਆਉਣਗੇ, ਗਾਂਹ ਨਹੀਂ ਆਉਣੇ ਹੈਗੇ, ਲਾਸਟ ਸੀਗੇ। ਸੋ ਜੇ ਕਿਸੇ ਹੋਰ ਨੇ ਸੂਟ ਲੈਣੇ ਹੋਣ ਤੇ ਤੁਸੀਂ ਦੱਸ ਸਕਦੇ, ਆਉਂਦੇ ਸਾਲ ਨੂੰ ਖਰੀਦ ਕੇ ਜ਼ਰੂਰ ਰੱਖ ਲਾਂਗੇ ਤੁਹਾਡੇ ਵਾਸਤੇ। ਜਿੱਥੋਂ ਅਸੀਂ ਮੈਂ ਸੂਟ ਲਏ ਆ ਉੱਥੇ ਤੇ ਨਹੀਂ ਸੀ ਹੈਗੇ, ਬਾਕੀ ਹੋਰ ਕਿਸੇ ਮਾਰਕੀਟ ਦਾ ਪਤਾ ਨਹੀਂ ਹੈਗਾ। ਤੇ ਉਹਨਾਂ ਨੂੰ ਪੁੱਛਿਆ ਸੀਗਾ ਤੁਸੀਂ ਕਿੱਥੇ ਕਿੱਥੇ ਮਾਰਕੀਟ ਲਾਉਣੇ ਆ, ਕਹਿੰਦੇ ਤ੍ਰਿਸ਼ਨੋ, ਥੀਨੇ ਤੇ ਸਰਵਣੀ ਫਾਚੋ। ਬੁੱਧਵਾਰ ਨੂੰ ਸਰਵਣੀ ਫਾਚੋ ਹੁੰਦੀ ਆ, ਥੀਨੇ ਹੁੰਦੀ ਆ ਸਾਬਾਤੋਂ ਨੂੰ, ਤੇ ਤ੍ਰਿਸ਼ਨੋ ਦਾ ਨਹੀਂ ਮੈਨੂੰ ਪਤਾ ਕਿਹੜਾ ਦਿਨ ਸੀਗਾ, ਮੈਨੂੰ ਚੇਤਾ ਭੁੱਲ ਗਿਆ। ਇਹਨਾਂ ਦਿਨਾਂ ਦੇ ਵਿੱਚ ਲਾਉਂਦੇ ਆ ਉਹ ਮਾਰਕੀਟ। ਸੋ ਆਹ ਵਾਲੇ ਕਲਰ ਸੀਗੇ ਜਿਹੜੇ ਮੈਂ ਲੈ ਕੇ ਆਈ ਆ, ਕਿਉਂਕਿ ਬਲੈਕ ਨਹੀਂ ਸੀਗਾ, ਕਾਫੀ ਸੀਗਾ, ਫਰੋਜ਼ੀ ਸੀ ਤੇ ਇੱਕ ਪਰਪਲ ਸੀ। ਤੇ ਮੇਰੇ ਡਿਸਾਈਡ ਕਰਦੇ ਕਰਦੇ ਸਹੇਲੀਆਂ ਭੈਣਾਂ ਨਾਲ ਮੈਂ ਪੁੱਛਦੀ ਪਈ ਸੀ ਕਿਹੜਾ ਕਲਰ ਲੈਣਾ ਆ, ਇੰਨੇ ਵਿੱਚ ਹੀ ਉਹ ਸੂਟ ਫਿਨਿਸ਼ ਹੋ ਗਏ ਸੀਗੇ। ਡਿਜ਼ਾਈਨ ਸੇਮ ਹੀ ਆ ਮੇਰੇ ਸੂਟ ਨਾਲ ਦਾ, ਬਟ ਕਲਰ ਕਾਫੀ ਹੈਗਾ ਆ। ਦੂਜਾ ਕਲਰ ਵੀ ਦਿਖਾਉਣੀ ਆ ਤੁਹਾਨੂੰ। ਆਹ ਦੂਜਾ ਸੂਟ ਹੈਗਾ ਆ ਫਰੋਜ਼ੀ। ਜਿਹੜੇ ਜਿਹੜੀ ਭੈਣ ਨੇ ਜਿਹੜਾ ਜਿਹੜਾ ਕਲਰ ਮੰਗਿਆ ਆਪਾਂ ਲੈ ਦਿੱਤਾ, ਬਟ ਮੈਂ ਬਲੈਕ ਸੂਟ ਦੀ ਵੀਡੀਓ ਪਾਈ ਸੀ, ਉਹਦੇ ਤੋਂ ਹੀ ਸਾਰਿਆਂ ਨੇ ਕਿਹਾ ਕਿ ਸਾਨੂੰ ਵੀ ਸੂਟ ਚਾਹੀਦੇ ਆ। ਬਲੈਕ ਤੇ ਨਹੀਂ ਮਿਲਿਆ, ਬਟ ਡਿਜ਼ਾਈਨਿੰਗ ਸਾਰੀ ਸੇਮ ਆ, ਕਲਰ ਡਿਫਰੈਂਟ ਹੋ ਗਿਆ, ਕਲਰ ਦਾ ਫਰਕ ਪੈ ਗਿਆ ਆ। ਸੋ ਕਿਸੇ ਨੇ ਪਰਪਲ ਵੀ ਮੰਗਿਆ ਸੀਗਾ, ਬਟ ਪਰਪਲ ਹੈ ਨਹੀਂ ਸੀ ਉੱਥੇ। ਬੀਬੀਆਂ ਭੈਣਾਂ ਖੜੀਆਂ ਸੀਗੀਆਂ ਤੇ ਉਹਨੇ ਟਾਈਮ ਨੂੰ ਉਹਨਾਂ ਨੇ <laughs> ਦੋ ਦੋ ਤਿੰਨ ਤਿੰਨ ਸੂਟ ਲੈਣੇ ਸੀ, ਜਿਨ੍ਹਾਂ ਨੇ ਆਪਣੀ ਫੈਮਿਲੀ ਵਾਸਤੇ ਵੀ ਲੈਣੇ ਸੀ, ਉਹਨਾਂ ਨੇ ਲੈ ਕੇ ਤੇ ਫਿਨਿਸ਼ ਕਰ ਦਿੱਤੇ ਉੱਥੇ। ਮੈਂ ਤਾਂ ਸੋਚਦੀ ਰਹਿ ਗਈ, ਮੈਂ ਤਾਂ ਥਾਨ ਵਾਲਾ ਹਿੱਸਾ ਫੜਦੀ ਸੀਗੀ, ਮੈਂ ਕਿਹਾ ਵੀ ਇਹਦੇ, ਕਹਿੰਦੇ ਭੈਣ ਜੀ ਫਿਨਿਸ਼ ਹੋ ਗਿਆ, ਬੀਬੀਆਂ ਨੇ ਲੈ ਲਏ ਆ। ਸੋ ਖੁਸ਼ੀ ਇਸ ਗੱਲ ਦੀ ਹੋਈ ਕਿ ਜਿਹੜੀਆਂ ਉੱਥੇ ਮੈਨੂੰ ਜਾਣਦੀਆਂ ਪਛਾਣਦੀਆਂ ਸੀਗੀਆਂ ਬੀਬੀਆਂ, ਭੈਣ ਜੀ ਅਸੀਂ ਤੁਹਾਡੀ ਵੀਡੀਓ ਦੇਖੀ ਸੀ, ਭੈਣ ਜੀ ਅਸੀਂ ਤੁਹਾਡੀ ਵੀਡੀਓ ਦੇਖੀ ਸੀ, ਸਾਨੂੰ ਤੁਹਾਡੇ ਪਾਇਆ ਹੋਇਆ ਸੂਟ ਵਧੀਆ ਲੱਗਾ, ਇਸ ਕਰਕੇ ਅਸੀਂ ਖਰੀਦੇ, ਮਤਲਬ ਖਰੀਦਣ ਲਈ ਆਏ ਆ, ਵੀ ਵਧੀਆ ਹੀ ਹੋਊਗਾ ਜਿਹੜਾ ਤੁਸੀਂ ਸਵਾ ਕੇ ਪਾਇਆ। ਤਾਂ ਵਾਕਈ ਸੂਟ ਦਾ ਸਟੱਫ ਬਹੁਤ ਵਧੀਆ ਹੈਗਾ ਆ। ਵੈਲਵਟ ਵੀ ਹੈਗੀ ਸੀਗੀ ਉੱਥੇ, ਉਹ ਥੋੜੀ ਇਹ ਤੋਂ ਕੋਸਟਲੀ ਸੀਗੀ, ਮਹਿੰਗੀ ਸੀਗੀ। ਉਹਦੇ ਵਿੱਚ ਦੋ ਹੀ ਕਲਰ ਸੀਗੇ, ਇੱਕ ਬਲੈਕ ਸੀਗਾ ਤੇ ਇੱਕ ਡਾਰਕ ਬਲੂ ਸੀਗਾ। ਸੋ ਹੁਣ ਆਪਾਂ ਇਹ ਸ਼ਨੀਲ ਦਾ ਸੂਟ ਲੈ ਲਿਆ ਆ, ਇਹਨੂੰ ਸਵਾ ਲਿਆ ਆ, ਮਤਲਬ ਮੈਂ ਆਪਣੇ ਲਈ ਸਵਾ ਲਿਆ ਸੀਗਾ। ਸੋ ਜਿਹੜੀਆਂ ਭੈਣਾਂ ਤੱਕ ਪਹੁੰਚੂਗਾ ਤੁਸੀਂ ਵੀ ਸਵਾ ਕੇ ਪਾਇਓ। ਸੋ ਤਿੰਨ ਸੂਟ ਮੈਂ ਲੈ ਕੇ ਆਈ ਆ, ਦੋ ਕਾਫੀ ਆ, ਇੱਕ ਫਰੋਜ਼ੀ ਆ। ਤਿੰਨ ਜਾਣੀਆਂ ਨੇ ਮਤਲਬ ਮੈਨੂੰ ਕਿਹਾ ਸੀਗਾ ਵੀ ਸਾਨੂੰ ਸੂਟ ਚਾਹੀਦੇ। ਇੱਕ ਇੱਕ ਭੈਣ ਨੇ ਕਿਹਾ ਸੀ ਮੈਨੂੰ ਦੋ ਚਾਹੀਦੇ ਆ, ਬਟ ਲਾਸਟ ਪੀਸ ਹੀ ਸੀਗਾ, ਉਹਨਾਂ ਨੂੰ ਵੀ ਇੱਕ ਹੀ ਮਿਲਿਆ ਆ। ਸੋ ਜਿਹੜੇ ਹੋਰ ਵੀ ਚਾਹਵਾਨ ਨੇ, ਇੱਕ ਦੋ ਜਣਿਆਂ ਦਾ ਮੈਨੂੰ ਹੋਰ ਵੀ ਮੈਸੇਜ ਆ, ਕੈਨੇਡਾ ਤੋਂ ਸੀਗੀ ਇੱਕ ਲੇਡੀ, ਉਹਨਾਂ ਨੇ ਮੈਨੂੰ ਕਿਹਾ ਸੀਗਾ ਪਰਸਨਲ ਚ ਮੈਸੇਜ ਕਰਕੇ ਮੈਨੂੰ ਇਹ ਸੂਟ ਮਿਲ ਸਕਦਾ ਆ। ਸੌਰੀ ਆ ਜੀ, ਹੁਣ ਖਤਮ ਹੋ ਗਿਆ, ਤੁਹਾਨੂੰ ਚਾਹੀਦਾ ਹੋਊਗਾ ਮੈਂ ਲੈ ਕੇ ਨੈਕਸਟ ਈਅਰ ਲੈ ਕੇ ਰੱਖ ਲੂੰਗੀ। ਜੇ ਤੁਹਾਨੂੰ ਜ਼ਿਆਦਾ ਹੀ ਤੁਹਾਡਾ ਦਿਲ ਆ ਵੀ ਮੈਨੂੰ ਇਹ ਸੂਟ ਚਾਹੀਦਾ ਹੀ ਚਾਹੀਦਾ ਹੈ, ਤੁਹਾਡੇ ਵਾਸਤੇ ਖਰੀਦ ਕੇ ਜ਼ਰੂਰ ਰੱਖਾਂਗੇ। ਤੁਸੀਂ ਆਪਣਾ ਐਡਰੈਸ ਭੇਜੋ, ਤੁਹਾਡੇ ਤੱਕ ਸੂਟ ਕੋਰੀਅਰ ਕਰਕੇ ਪਹੁੰਚਾਵਾਂਗੇ। ਜੇ ਤੁਹਾਨੂੰ ਸਾਡਾ ਯੂਰਪ ਦੇ ਵਿੱਚੋਂ ਕੋਈ ਚੀਜ਼ ਚੰਗੀ ਲੱਗੀ ਆ, ਸਾਡੀ ਕੰਟਰੀ ਦਾ ਸੂਟ ਵਧੀਆ ਲੱਗਿਆ ਆ, ਤੇ ਸੂਟ ਵਾਕਈ ਵੇਖਣ ਨੂੰ ਬਹੁਤ ਸੋਹਣਾ ਆ। ਬਾਕੀ ਬੰਦੇ ਦੀ ਗੱਲ ਹੁੰਦੀ ਆ ਚੀਜ਼ ਤੇ ਦਿਲ ਆਉਣ ਦੀ, ਚੀਜ਼ ਭਾਵੇਂ ਹਲਕੀ ਫੁਲਕੀ ਹੋਵੇ, ਜ਼ਰੂਰੀ ਨਹੀਂ ਹੁੰਦਾ ਵੀ ਮਹਿੰਗੀਆਂ ਚੀਜ਼ਾਂ ਜਿਹੜੀਆਂ ਆਪਾਂ ਲੈਂਦੇ, ਕੋਈ ਪੰਜ ਦੀ ਆ ਕੋਈ ਦਸ ਹਜ਼ਾਰ ਦੀ, ਉਹ ਜ਼ਿਆਦਾ ਸੋਹਣੀ ਹੁੰਦੀ। ਚੀਜ਼ ਦੀ ਲੁੱਕ ਤੇ ਡਿਪੈਂਡ ਕਰਦਾ, ਦੂਜਾ ਤੁਹਾਡਾ ਸਟਿਚਿੰਗ ਤੇ ਡਿਪੈਂਡ ਕਰਦਾ ਕਿ ਤੁਹਾਡੇ ਸੂਟ ਦੀ ਸਿਲਾਈ ਕਿੱਦਾਂ ਹੋਈ ਹੋਈ ਆ, ਤੁਹਾਨੂੰ ਪਾਇਆ ਕਿੱਦਾਂ ਦਾ ਲੱਗ ਰਿਹਾ ਆ। ਸੋ ਜੇ ਤੁਹਾਨੂੰ ਵੀ ਇਹ ਸੂਟ ਵਧੀਆ ਲੱਗੇ ਆ ਤਾਂ ਕਮੈਂਟ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਵੀਡੀਓ ਆਪਣੇ ਭੈਣ ਭਰਾਵਾਂ ਤੱਕ ਸ਼ੇਅਰ ਕਰਿਓ। ਉਦਾਂ ਤਾਂ ਵੈਸੇ ਮੈਨੂੰ ਕੋਈ ਜਾਣਦਾ ਨਹੀਂ ਸੀਗਾ ਹੈਗਾ, ਪਰ ਵੀਡੀਓ ਦੇ ਥਰੂ ਬਹੁਤ ਜਾਣੇ ਜਾਣਨ ਲੱਗ ਗਏ। ਜਦੋਂ ਕੋਈ ਕੋਲ ਆ ਕੇ ਖੜਦਾ, ਭੈਣ ਜੀ ਅਸੀਂ ਤੁਹਾਡੀਆਂ ਵੀਡੀਓ ਦੇਖਦੇ ਹੁੰਦੇ ਆ, ਸਾਨੂੰ ਵਧੀਆ ਲੱਗਦੀਆਂ। ਵਧੀਆ ਲੱਗਦਾ ਹੈ ਕਿ ਕੋਈ ਮਾੜੀ ਚੀਜ਼ ਨਾ ਪ੍ਰਮੋਟ ਕਰ ਰਹੇ ਆ ਨਾ ਦਿਖਾ ਰਹੇ ਆ, ਠੀਕ ਹੈ। ਤੇ ਕੁਛ ਭਾਈ ਬੰਧੂ ਗਾਲਾਂ ਜ਼ਰੂਰ ਕੱਢਣਗੇ ਵੀ ਸਾਡੀਆਂ ਬੀਬੀਆਂ ਨੂੰ ਵੀ ਉਕਸਾਉਣ ਡਈ ਆ ਸੂਟਾਂ ਵਾਸਤੇ। ਸੋ ਬੁੜੀਆਂ ਦੀ ਜਾਨ ਸੂਟਾਂ ਦੇ ਵਿੱਚ ਹੀ ਹੁੰਦੀ ਆ, ਵੀ ਸੂਟਾਂ ਦਾ ਕਰੇਜ਼ ਹਰੇਕ ਲੇਡੀ ਨੂੰ ਹੁੰਦਾ ਆ ਵੀ ਸੋਹਣਾ ਸੂਟ ਪਾਇਆ ਹੋਏ ਪਾਇਆ ਹੋਵੇ। ਸੋ ਪੰਜਾਬਣ ਦੀ ਆਨ ਬਾਨ ਸ਼ਾਨ ਜਿਹੜੀ ਆ ਉਹ ਸੂਟ ਹੀ ਹੈਗੇ ਆ। ਸੋ ਦੇਖ ਸਕਦੇ ਤੁਸੀਂ, ਇੱਕ ਬੂਸਤਾ ਇੱਥੇ ਪਿਆ ਆ, ਇੱਕ ਚੋਂ ਮੈਂ ਆ ਦੋ ਸੂਟ ਕੱਢੇ ਆ। ਸੋ ਇਹ ਤਿੰਨ ਬੀਬੀਆਂ ਦੇ ਸੂਟ ਆ ਤੇ ਜਿੰਨਾ ਜਿੰਨਾ ਦੇ ਹੈਗੇ ਉਹਨਾਂ ਨੂੰ ਪਤਾ ਆ, ਸਾਡੇ ਵਾਸਤੇ ਲੈ ਕੇ ਆਏ। ਇਹ ਨਹੀਂ ਗੱਲ ਹੈਗੀ ਕਿ ਮੈਂ ਉੱਥੋਂ ਥੋੜੇ ਪੈਸਿਆਂ 'ਚ ਲਿਆਈ ਤੇ ਤੁਹਾਨੂੰ ਵੱਧ 'ਚ ਦੇਣਾ, ਜਿੰਨੇ ਦਾ ਖਰੀਦਿਆ ਉਹਨੇ ਦਾ ਹੀ ਦੇਣਾ ਆ। ਸਿਰਫ ਇੱਕ ਇਹ ਗੱਲ ਆ ਕਿ ਜਿਹੜਾ ਬੰਦਾ ਉੱਥੇ ਨਹੀਂ ਪਹੁੰਚ ਸਕਦਾ ਉਹਦੇ ਵਾਸਤੇ ਲੈ ਆਂਦੇ ਆ, ਉਹਦੇ ਘਰ ਤੱਕ ਪਹੁੰਚਾ ਦਿਆਂਗੇ ਫ੍ਰੀ ਆਫ ਕਾਸਟ। ਇਹਦੇ ਵਿੱਚ ਮੇਰਾ ਕੋਈ ਕਮਿਸ਼ਨ ਨਹੀਂ ਜਾਂ ਮੈਨੂੰ ਫ੍ਰੀ 'ਚ ਨਹੀਂ ਮਿਲੇ ਹੈਗੇ। ਬਹੁਤੇ ਲੋਕਾਂ ਨੂੰ ਇਹ ਡਾਊਟ ਹੁੰਦਾ ਆ, ਬਟ ਉਹਨਾਂ ਨੇ ਚਲੋ ਮੇਰੀ ਵੀਡੀਓ ਦੇਖ ਕੇ ਮੈਨੂੰ ਕਮੈਂਟ ਕੀਤੇ ਸੀਗੇ ਤਾਂ ਆਪਾਂ ਪਹੁੰਚ ਸਕਦੇ ਸੀ ਉੱਥੇ, ਤਾਂ ਆਪਾਂ ਪਹੁੰਚ ਕੇ ਤੁਹਾਨੂੰ ਬਾਏ ਕਰ ਦਿੱਤੇ। ਮੈਂ ਲਾਸਟ ਵੀਕ ਵੀ ਗਈ ਸੀ, ਬਟ ਉਸ ਦਿਨ ਮੀਂਹ ਸੀਗਾ ਤੇ ਸ਼ਾਪ ਹੈ ਨਹੀਂ ਸੀਗੀ ਉੱਥੇ। ਸੋ ਮੈਂ ਅੱਜ ਮੇਰੀ ਅਪਾਇੰਟਮੈਂਟ ਸੀਗੀ, ਮੈਂ ਉੱਥੇ ਜਾਣਾ ਸੀ, ਪਰ ਉਸ ਤੋਂ ਪਹਿਲਾਂ ਮੈਂ ਮਾਰਕੀਟ ਜਾ ਕੇ ਆਈ ਆ ਵੀ ਮੈਨੂੰ ਕੋਈ ਕਵੇ ਨਾ ਕਿ ਅਸੀਂ ਤੁਹਾਨੂੰ ਕੰਮ ਕਿਹਾ ਸੀ ਤੁਸੀਂ ਕੀਤਾ ਨਹੀਂ। ਸੋ ਇੰਨੀਆਂ ਗੱਲਾਂ ਕਰਦੇ ਹੋਏ ਵੀਡੀਓ ਨੂੰ ਇੱਥੇ ਐਂਡ ਕਰਦੇ ਆ। ਮਿਲਦੇ ਆ ਨੈਕਸਟ ਵੀਡੀਓ ਦੇ ਨਾਲ। ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ, ਵੀਡੀਓ ਸ਼ੇਅਰ ਜ਼ਰੂਰ ਕਰਿਓ।